ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲਓ ਜੀ, ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਗਏ ਹੋਏ ਹਾਂ ਜੀ ਪਟਨਾ ਸਾਹਿਬ ਅਤੇ ਅੱਜ ਆਪਾਂ ਆਏ ਹਾਂ ਸੀਤਲ ਕੁੰਡ, ਨਾਨਕ ਸੀਤਲ ਕੁੰਡ, ਜਿੱਥੇ ਕਿ ਪਹਿਲੇ ਪਾਤਸ਼ਾਹ ਆਪਣੇ ਉਦਾਸੀਆਂ ਦੇ ਸਮੇਂ ਪਹੁੰਚੇ ਸਨ। ਇਹ ਗੁਰਦੁਆਰਾ ਬਿਹਾਰ ਰਾਜ ਦੇ ਵਿੱਚ ਸਥਿਤ, ਰਾਜਗਿਰੀ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਜੀ। ਅਤੇ ਇੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਆਪਣੀ ਪਹਿਲੀ ਉਦਾਸੀ ਦੇ ਸਮੇਂ ਸਿੱਖ ਜਗਤ ਦਾ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ। ਅਤੇ ਇਹ ਸਾਰਾ ਗੁਰਦੁਆਰਾ ਪਹਾੜਾਂ ਨੂੰ ਕੱਟ ਕੇ ਬਣਾਇਆ ਗਿਆ। ਪਹਿਲਾਂ ਇੱਥੇ ਪਹਾੜ ਹੀ ਪਹਾੜ ਸਨ, ਪਹਾੜਾਂ ਨੂੰ ਕੱਟ ਕੇ ਇੱਥੇ ਗੁਰਦੁਆਰਾ ਸਥਾਪਿਤ ਕੀਤਾ ਗਿਆ ਹੈ ਜੀ। ਜੇਕਰ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇਕਰ ਬੈਲ ਵਾਲੀ ਘੰਟੀ ਨਹੀਂ ਵਜਾਈ ਤਾਂ ਪਲੀਜ਼ ਬੈਲ ਵਾਲੀ ਘੰਟੀ ਵਜਾਇਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਲਓ ਜੀ, ਇੱਥੇ ਆਪਾਂ ਨੂੰ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਦੇ ਰਹੇ ਹਨ। ਬਾਬਾ ਜੀ ਦੇ ਕਹਿਣ ਦੇ ਮੁਤਾਬਿਕ ਪੰਜ ਹਜ਼ਾਰ ਸਾਲ ਪਹਿਲਾਂ ਇੱਥੇ ਬਹੁਤ ਜ਼ਿਆਦਾ ਅੱਤ ਦੀ ਗਰਮੀ ਸੀ। ਇੱਥੇ ਬਾਈ ਕੁੰਡ ਸਥਾਪਿਤ ਸਨ, ਜੋ ਕਿ ਜਿਨ੍ਹਾਂ ਦਾ ਕਿ ਪਾਣੀ ਬਹੁਤ ਜ਼ਿਆਦਾ ਗਰਮ ਹੁੰਦਾ ਸੀ। ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਤਾਂ ਸੰਗਤਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਉੱਤੋਂ ਅੱਤ ਦੀ ਗਰਮੀ ਹੈ ਅਤੇ ਪਾਣੀ ਵੀ ਬਹੁਤ ਜ਼ਿਆਦਾ ਗਰਮ ਹੈ, ਇਸ ਕਰਕੇ ਸਾਡਾ ਜੀਵਨ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਹੈ। ਅਤੇ ਗੁਰੂ ਨਾਨਕ ਦੇਵ ਜੀ ਦੇ ਬਚਨ ਦੇ ਅਨੁਸਾਰ ਬਾਈ ਕੁੰਡਾਂ ਦੇ ਵਿੱਚੋਂ ਇੱਕ ਕੁੰਡ ਦਾ ਪਾਣੀ ਉਹਨਾਂ ਨੇ ਕਿਹਾ ਕਿ ਸੀਤਲ ਜਲ ਮਿਲੇਗਾ, ਯਾਨੀ ਕਿ ਪਾਣੀ ਠੰਡਾ ਹੋਵੇਗਾ। ਅਤੇ ਇਸ ਦਿਨ ਤੋਂ ਬਾਅਦ ਹੀ ਇਸ ਗੁਰਦੁਆਰੇ ਦਾ ਨਾਮ ਗੁਰੂ ਨਾਨਕ ਸੀਤਲ ਕੁੰਡ ਪੈ ਗਿਆ ਜੀ। ਅਤੇ ਜਦੋਂ ਸੰਗਤਾਂ ਨੇ ਦੇਖਿਆ ਤਾਂ ਇਸ ਤਰ੍ਹਾਂ ਹੀ ਹੋਇਆ, ਬਾਕੀ ਕੁੰਡਾਂ ਦਾ ਪਾਣੀ ਜਿਹੜਾ ਹੈਗਾ ਸੀ ਉਹ ਬਹੁਤ ਜ਼ਿਆਦਾ ਗਰਮ ਸੀ ਅਤੇ ਇੱਕ ਕੁੰਡ ਦਾ ਪਾਣੀ ਬਹੁਤ ਜ਼ਿਆਦਾ ਸੀਤਲ ਹੋ ਗਿਆ ਸੀ, ਠੰਡਾ ਹੋ ਗਿਆ ਸੀ, ਜੋ ਅੱਜ ਵੀ ਇਸੇ ਤਰ੍ਹਾਂ ਹੈ। ਅੱਜ ਅਸੀਂ ਇਸੇ ਤਰ੍ਹਾਂ ਇਸ ਕੁੰਡ ਦੇ ਦਰਸ਼ਨ ਕਰਕੇ ਆਏ ਹਾਂ। ਪਾਣੀ ਬਹੁਤ ਜ਼ਿਆਦਾ ਸੀਤਲ ਸੀ। ਅਸੀਂ ਚੂਲੀ ਦੇ ਨਾਲ ਜਲ ਵੀ ਛਕਿਆ ਸੀ। ਮੇਰੇ ਸਬਸਕ੍ਰਾਈਬਰ ਨੂੰ ਬੇਨਤੀ ਹੈ ਕਿ ਪਲੀਜ਼ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਸਥਾਨਾਂ ਬਾਰੇ ਜਾਣਕਾਰੀ ਦਿਓ, ਇਸ ਤਰ੍ਹਾਂ ਦੇ ਸਥਾਨਾਂ ਦਾ ਦਰਸ਼ਨ ਕਰਵਾਓ ਤਾਂ ਜੋ ਆਪਣੇ ਬੱਚਿਆਂ ਨੂੰ ਵੀ ਆਪਣੇ ਸਿੱਖ ਜਗਤ ਬਾਰੇ, ਆਪਣੇ ਗੁਰੂਆਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹੋਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਭੇਜੋ ਤਾਂ ਜੋ ਹੋਰ ਲੋਕਾਂ ਨੂੰ ਵੀ ਜਾਣਕਾਰੀ ਪ੍ਰਾਪਤ ਹੋ ਸਕੇ। ਇੱਥੇ ਆਪਾਂ ਨੂੰ ਬਾਬਾ ਜੀ ਨੇ ਸਾਰਾ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇੱਥੇ ਪਹੁੰਚੇ ਸਨ। ਅਸੀਂ ਵੀ ਇੱਥੇ ਆ ਕੇ ਦਰਸ਼ਨ ਕੀਤੇ ਅਤੇ ਸਾਡਾ ਤਨ ਮਨ ਨਿਹਾਲ ਹੋ ਗਿਆ ਜੀ।
ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਗੁਰੂ ਨਾਨਕ ਸੀਤਲ ਕੁੰਡ ਦੇ। ਇਹ ਉਹ ਕੁੰਡ ਹੈ ਜੋ ਕਿ ਸੰਗਤ ਦੇ ਕਹਿਣ 'ਤੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਬਚਨ ਕੀਤਾ ਸੀ ਕਿ ਇਹ ਇਸ ਕੁੰਡ ਦੇ ਵਿੱਚ ਜਿਹੜਾ ਜਲ ਹੈ, ਜੋ ਪਾਣੀ ਹੈ, ਬਹੁਤ ਹੀ ਸੀਤਲ ਮਿਲੇਗਾ, ਠੰਡਾ ਮਿਲੇਗਾ। ਅਤੇ ਇਸੇ ਤਰ੍ਹਾਂ ਹੀ ਅਸੀਂ ਨੇ ਇਸ ਕੁੰਡ ਦੇ ਦਰਸ਼ਨ ਕੀਤੇ ਹਨ ਅਤੇ ਜੋ ਜਲ ਹੈ ਚੂਲੀ ਨਾਲ ਛਕਿਆ ਹੈ। ਆਹ ਦੇਖੋ, ਇਸ ਤਰ੍ਹਾਂ ਇਸ ਕੁੰਡ ਦੇ ਤੁਸੀਂ ਵੀ ਦਰਸ਼ਨ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਾਓ। ਤਖਤ ਪਟਨਾ ਸਾਹਿਬ ਤੋਂ ਇਹ ਗੁਰਦੁਆਰਾ ਸੌ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਹੈ। ਅਸੀਂ ਵੀ ਇੱਥੇ ਚੂਲੀ ਦੇ ਨਾਲ ਜਲ ਛਕਿਆ, ਬਹੁਤ ਹੀ ਸੀਤਲ ਜਲ ਸੀ, ਬਹੁਤ ਹੀ ਆਨੰਦ ਆਇਆ ਸਾਨੂੰ ਜਲ ਛਕ ਕੇ। ਅਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੀ ਕਿਰਪਾ ਐਂ ਹਮੇਸ਼ਾ ਸਾਰਿਆਂ 'ਤੇ ਬਣੀ ਰਹੇ।
ਪਿੱਛੇ ਮੂੰਹ ਕਰਕੇ ਬਹਿ ਜਾਂਗੇ, ਪਿੱਛੇ ਆਈ।
ਲੈ ਜੀ, ਇਹ ਯਾਦਗਿਰੀ ਰਹਿ ਜੂ ਗਏ ਤੇ।
ਮਗਰ ਮੂੰਹ ਕਰਨਾ ਸਾਰਿਆਂ ਨੇ।
ਮੈਂ ਵੀ ਆਉਂਗਾ।
ਸਾਰੇ ਮਗਰ ਮੂੰਹ ਕਰਕੇ ਬੈਠਾਂਗੇ, ਫੇਰ ਆਊ।
ਲੈ ਫੜ ਮਾਰ ਉਹਦੇ ਤਾਂ।
ਹਾਂ, ਮਨਾ ਕੇ ਲੈ ਮੈਂ।
ਕਿਹੜਾ ਦੇ ਦੇ ਉਧਰ ਦੀ, ਇੱਧਰ ਦੀ ਲੈ ਜਾ, ਲੈ ਜਾ ਮੂਰਤੀ ਕਿਹੜਾ ਦੇ।
ਲਓ ਜੀ, ਗੁਰਦੁਆਰੇ ਦੇ ਬਾਹਰ ਆ ਕੇ ਆਪਾਂ ਰੱਥ ਦੀ ਸਵਾਰੀ ਕੀਤੀ। ਬਹੁਤ ਜ਼ਿਆਦਾ ਮਜ਼ਾ ਆਇਆ ਜੀ, ਬਹੁਤ ਜ਼ਿਆਦਾ ਯਾਨੀ ਕਿ ਵਧੀਆ ਲੱਗਿਆ। ਪੰਜਾਬ ਦੇ ਵਿੱਚ ਹੁਣ ਇੱਦਾਂ ਦੇ ਰੱਥ ਬਹੁਤ ਜ਼ਿਆਦਾ ਘੱਟ ਗਏ ਨੇ।
ਲਿਆਉਣੀ ਆ, ਬਣਾ ਤਾਂ ਦੇ ਮੈਂ ਹੁਣ ਤੁਹਾਡੀ।
ਚਲਾ ਦੇ ਵੀਰੇ, ਹਲਕਾ ਹਲਕਾ ਚਲਾ ਦੇ।
ਚਲੋ, ਹੌਲੀ ਜਾਇਓ। ਮੈਨੂੰ ਭੱਜ ਲੈਂਦਾ ਸੀ, ਬਣਾ ਲਓ।
ਮੈਂ ਤਾਂ ਦਵਲ ਲਿਆ ਸੀ, ਤੂੰ ਤਾਂ ਬਾਈ ਡਰੋਕੜਾ ਵਾਲੀ ਇਹੀ ਜੀ।